ਸੋਸ਼ਲ ਮੀਡੀਆ ਤੇ ਮਸ਼ਹੂਰ ਨਰੂਲਾ ਕਪਲਸ ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਉੱਥੇ ਹੀ ਬੀਤੇ ਦਿਨ ਉਹਨਾਂ ਦੇ ਘਰ ਬੇਬੀ ਬॉय ਨੇ ਜਨਮ ਲਿਆ ਸੀ ਜਿਸ ਦੀਆਂ ਤਸਵੀਰਾਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਹੋਣਗੀਆਂ ਜੇਕਰ ਨਹੀਂ ਵੀ ਦੇਖੀਆਂ ਤਾਂ ਆਪਣੇ YouTube ਚੈਨਲ ਉੱਤੇ ਜਾ ਕੇ ਦੇਖ ਸਕਦੇ ਹੋ ਤੇ ਹੁਣ ਉਹਨਾਂ ਦੇ ਘਰ ਬਹੁਤ ਹੀ ਵੱਡੀ ਖੁਸ਼ੀ ਆਈ ਆ ਉਹ ਖੁਸ਼ੀ ਆ ਕਿ ਉਹਨਾਂ ਦੇ ਘਰ ਜੋ ਬੇਬੀ ਬੁਆਇ ਨੇ ਜਨਮ ਲਿਆ ਸੀ ਉਸਦੇ ਨਾਨਕੇ ਅੱਜ ਉਹਨਾਂ ਦੇ ਘਰ ਸੇਹਰਾ ਬੰਨਣ ਆਏ ਨੇ ਸੇਹਰਾ ਬੰਨਦੇ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ ਤੇ ਉੱਥੇ ਹੀ ਪੂਰੀ ਹੀ ਨਰੂਲਾ ਫੈਮਿਲੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਆ ਸੇਹਰਾ ਬੰਨਦੇ ਹੋਏ ਤੇ ਸੇਹਰੇ ਬੰਨਦੀਆਂ ਤਸਵੀਰਾਂ ਤੇ ਵੀਡੀਓਜ਼ ਵੀ ਸਾਹਮਣੇ ਆਈਆਂ ਨੇ ਤੁਸੀਂ ਵੀ ਦੇਖੋ ਉਹਨਾਂ प्यारिया वीडियोजे लिया

ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ